ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਤਰ੍ਹਾਂ ਜਿਹੜੀਆਂ ਖਬਰਾਂ ਆਪਾਂ ਸਾਰੇ ਹੀ ਪੜ੍ਹਦੇ ਰਹਿੰਦੇ, ਵੇਖਦੇ ਰਹਿੰਦੇ ਹਾਂ। ਸਭ ਸੰਗਤਾਂ ਲਈ ਖੁੱਲ੍ਹ ਗਿਆ ਸ੍ਰੀ ਕਰਤਾਰਪੁਰ ਟਰਮੀਨਲ, ਲੱਗੇਗੀ 50 ਰੁਪਏ ਫੀਸ, ਪਾਸਪੋਰਟ ਦੀ ਲੋੜ ਨਹੀਂ। ਇਹ ਚੀਜ਼ਾਂ ਜਿਹੜੀਆਂ ਸਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਪੈਦਾ ਕਰ ਜਾਂਦੀਆਂ ਜਦੋਂ ਆਪਾਂ ਇਹੋ ਜਿਹੀਆਂ ਖਬਰਾਂ ਦੇਖਦੇ ਹਾਂ। ਤੇ ਪਰ ਜੋ ਮੈਨੂੰ ਜਾਣਕਾਰੀ ਮਿਲੀ, ਮੈਂ ਤੁਹਾਨੂੰ ਜਿਹੜੀ ਹੈ ਇਸ ਵੀਡੀਓ ਦੇ ਰਾਹੀਂ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਕਿ ਇਸ ਜਿਹੜਾ ਸੰਗਤਾਂ ਵਾਸਤੇ ਖੁੱਲ੍ਹ ਗਿਆ ਟਰਮੀਨਲ ਕਰਤਾਰਪੁਰ ਦਾ, ਇਹ ਕੋਈ ਆਪਾਂ ਕਰਤਾਰਪੁਰ ਸਾਹਿਬ ਨਹੀਂ ਜਾ ਸਕਦੇ। ਇਹ ਸਿਰਫ ਟਰਮੀਨਲ ਆ ਜਿੱਥੇ ਕਿ ਆਪਣੇ ਪੰਜਾਬ ਦੀ ਜਿਹੜੀ ਇਮੀਗ੍ਰੇਸ਼ਨ ਹੁੰਦੀ ਆ, ਉੱਥੇ ਜਿਹੜਾ ਸਾਰਾ ਉੱਥੋਂ ਦਾ ਵਿਊ ਜਿਹੜਾ 50 ਰੁਪਏ ਫੀਸ ਲੱਗਦੀ ਆ ਤੇ ਆਪਾਂ ਅੰਦਰ ਜਾ ਕੇ ਵੇਖ ਸਕਦੇ ਹਾਂ ਤੇ ਉਹਦੇ ਵਾਸਤੇ ਪਾਸਪੋਰਟ ਦੀ ਜ਼ਰੂਰਤ ਨਹੀਂ ਹੈਗੀ। ਪਰ ਜਿਹੜਾ ਜੇ ਆਪਾਂ ਪਾਕਿਸਤਾਨ ਸਾਹਿਬ ਵਿਖੇ ਜਿਹੜਾ ਹੈਗਾ ਕਰਤਾਰਪੁਰ ਸਾਹਿਬ ਗੁਰਦੁਆਰਾ, ਜੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਤੇ ਉਸ ਵਾਸਤੇ ਸਾਨੂੰ ਪਾਸਪੋਰਟ ਦੀ ਜ਼ਰੂਰਤ ਜਿਹੜੀ ਆ ਜ਼ਰੂਰੀ ਆ। ਤੇ ਜਿਹੜੀ ਫੀਸ ਆ ਉਹਦੀ ਕੋਈ 1800 ਰੁਪਈਏ ਦੇ ਅੰਡਰ ਜਿਹੜੇ ਆ ਬਣਦੀ ਆ, 20 ਡਾਲਰ USA ਦੇ, ਅਮੈਰੀਕਾ ਦੇ, ਜਿਹੜੇ ਕਿ ਆਪਾਂ ਨੂੰ ਇੱਥੋਂ ਇੰਡੀਆ ਵੱਲੋਂ, ਪੰਜਾਬ ਵੱਲੋਂ ਲੈ ਕੇ ਜਾਣੇ ਪੈਂਦੇ ਆ, ਜਿਹੜੇ ਕਿ ਉੱਧਰ ਜਦੋਂ ਆਪਾਂ ਪਾਕਿਸਤਾਨ ਵਾਲੀ ਇਮੀਗ੍ਰੇਸ਼ਨ ਜਾਂਦੇ ਹਾਂ, ਉਹ ਸਾਡੇ ਜਿਹੜੇ USA ਦੇ ਡਾਲਰ ਆ ਉਹ ਜਮ੍ਹਾਂ ਹੁੰਦੇ ਆ। ਤੇ ਉਸ ਵਾਸਤੇ ਜਿਹੜੀ ਕਿ ਮੈਂ ਜਿਸ ਤਰ੍ਹਾਂ ਕੀਤਾ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੈਂ 11 ਨਵੰਬਰ ਨੂੰ ਜਿਹੜੀ ਆ ਅਪਾਇੰਟਮੈਂਟ ਚੁੱਕੀ ਸੀ ਕਰਤਾਰਪੁਰ ਜਾਣ ਦੀ, ਤੇ ਮੇਰੀ ਤੀਜੇ ਚੌਥੇ ਦਿਨ ਜਿਹੜੀ ਆ ਕਰਤਾਰਪੁਰ ਦੀ ਜਿਹੜੀ ਅਪਾਇੰਟਮੈਂਟ ਦੀ ਜਿਹੜੀ ਇਨਕੁਆਇਰੀ ਸੀ ਉਹ ਥਾਣੇ ਦੇ ਵਿੱਚ ਆ ਗਈ, ਤੇ ਉਸ ਤੋਂ ਬਾਅਦ ਜਿਹੜੀ ਆ ਮੇਰੀ ਅਪਾਇੰਟਮੈਂਟ ਹੋਈ। ਤੇ ਆਹ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇਸ ਤਰ੍ਹਾਂ ਜਦੋਂ ਆਪਾਂ ਜਾਂਦੇ ਹਾਂ ਉੱਥੇ, ਜਦੋਂ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਵਿਖੇ ਜਾਂਦੇ ਹਾਂ, ਉਦੋਂ ਇਹ ਜਿਸ ਤਰ੍ਹਾਂ ਸਾਡੀ ਜਿਹੜੀ ਪਹਿਲਾਂ ਜਿਹੜੀ ਪੁਲਿਸ ਵਾਲੇ ਖਲੋਤੇ ਹੁੰਦੇ ਆ, ਫੌਜ ਵਾਲੇ, ਉਹ ਸਾਡੇ ਜਿਹੜੇ ਲਾਇਸੈਂਸ ਵਗੈਰਾ ਵੇਖਦੇ ਆ ਤੇ ਸਾਡੀ ਪੁੱਛ ਪੜਤਾਲ ਕਰਦੇ ਆ ਵੀ ਜਿਨ੍ਹਾਂ ਨੇ ਪਾਕਿਸਤਾਨ ਜਾਣਾ ਵਾ, ਕਿਹਨਾਂ ਨੇ ਇੱਧਰ ਰਹਿਣਾ ਵਾ, ਉਹ ਸਾਰੀ ਇਹ ਸਾਡੀ ਜਿਹੜੀ ਆ ਜਾਣਕਾਰੀ ਲੈਂਦੇ ਆ। ਤੇ ਤੁਹਾਨੂੰ ਮੈਂ ਦੱਸਣ ਡਈ ਸੀ ਵੀ ਜਿਹੜੀ ਕਿ ਆਪਣੀ ਇਨਕੁਆਰੀ ਹੁੰਦੀ ਆ, ਕਈਆਂ ਦੀ ਥਾਣੇ ਦੇ ਵਿੱਚ ਇਨਕੁਆਰੀ ਹੁੰਦੀ ਆ ਤੇ ਕਈਆਂ ਦੀ ਨਹੀਂ। ਤੇ ਜਿਹੜੀ ਆਪਾਂ ਕਹਿੰਦੇ ਆ ਵੀ 50 ਰੁਪਏ ਫੀਸ ਲੱਗਦੀ ਆ, ਉਹ ਜਾਂ ਜਿਨ੍ਹਾਂ ਦੇ ਪਾਸਪੋਰਟ ਨਹੀਂ ਹੈਗੇ ਤਾਂ ਉਹ ਇਸ ਤਰ੍ਹਾਂ ਜਿਹੜਾ ਵਾ ਨਨਕਾਣਾ ਸਾਹਿਬ ਦੇ ਜਿਹੜੇ ਦਰਸ਼ਨ ਆ ਦੂਰਬੀਨ ਦੇ ਰਾਹੀਂ ਕਰ ਸਕਦੇ ਆ। ਇਸ ਤਰ੍ਹਾਂ ਬਹੁਤ ਸਾਰੀ ਸੰਗਤ ਜਿਨ੍ਹਾਂ ਦੇ ਕੋਲ ਪਾਸਪੋਰਟ ਨਹੀਂ ਹੁੰਦੇ ਤੇ ਉਹ ਇੱਥੇ ਸੰਗਤ ਜਿਹੜੀ ਡੇਰਾ ਬਾਬਾ ਨਾਨਕ ਪਹੁੰਚਦੀ ਆ, ਉਹ ਇਸ ਤਰ੍ਹਾਂ ਦੂਰਬੀਨ ਦੇ ਨਾਲ ਜਿਹੜੇ ਕਰਤਾਰਪੁਰ ਸਾਹਿਬ ਦੇ ਆ ਜਿਹੜੇ ਦਰਸ਼ਨ ਆ ਨੇੜੇ ਤੋਂ ਕਰ ਲੈਂਦੇ ਆ। ਪਰ ਜੇ ਤੁਸੀਂ ਕਰਤਾਰਪੁਰ ਜਾਣਾ ਚਾਹੁੰਦੇ ਤਾਂ ਉਹਦੇ ਵਾਸਤੇ ਤੁਹਾਨੂੰ ਜਿਹੜਾ ਵਾ ਪਾਸਪੋਰਟ ਬਹੁਤ ਜ਼ਰੂਰੀ ਆ। ਪਰ ਉਹ ਦੂਸਰਾ ਸਵਾਲ ਪੈਦਾ ਹੁੰਦਾ ਵਾ ਕਿ ਵੀ ਉਹਦੇ ਉੱਤੇ ਸਟੈਂਪ ਲੱਗਦੀ? ਨਹੀਂ, ਕਰਤਾਰਪੁਰ ਸਾਹਿਬ ਜਦੋਂ ਆਪਾਂ ਜਾਂਦੇ ਹਾਂ, ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਲੱਗਦੀ। ਸਾਨੂੰ ਵੀਜ਼ਾ ਜਿਹੜਾ ਵਾ ਇਹ ਆਮ ਜਿਹੜਾ ਕਾਗਜ਼ ਦੇ ਉੱਪਰ ਹੀ ਇੱਕ ਮਿਲਦਾ ਵਾ, ਜਿਹੜਾ ਕਿ ਆਪਾਂ ਔਨਲਾਈਨ ਕਢਵਾ ਸਕਦੇ ਹਾਂ ਤੇ ਉਹਦੇ ਰਾਹੀਂ ਹੀ ਆਪਾਂ ਜਿਹੜਾ ਕਰਤਾਰਪੁਰ ਸਾਹਿਬ ਜਾਂਦੇ ਹਾਂ। ਠੀਕ ਹੈ। ਉਸ ਤੋਂ ਬਾਅਦ ਜਦੋਂ ਆਪਾਂ ਉੱਧਰ ਜਾਂਦੇ ਹਾਂ, ਉਹ ਆਪਣਾ ਜਿਹੜਾ ਉਹ ਕਾਗਜ਼ ਦੇ ਉੱਪਰ ਜੋ ਸਟੈਂਪ ਵਗੈਰਾ ਲੱਗਣੀ ਹੁੰਦੀ, ਉਹੀ ਉਹਦੇ ਉੱਪਰ ਹੀ ਲੱਗਦੀ ਆ। ਤੇ ਵਾਪਸ ਜਦੋਂ ਆਉਂਦੇ ਹਾਂ ਤਾਂ ਉਹ ਜਿਹੜਾ ਪਾਸਪੋਰਟ ਆਪਣੇ ਕੋਲ ਹੀ ਰਹਿੰਦਾ, ਜਾਣ ਦੇ ਟਾਈਮ ਵੀ ਤੇ ਆਉਣ ਦੇ ਟਾਈਮ ਵੀ ਉਹ ਸਿਰਫ ਵੇਂਹਦੇ ਆ। ਤੇ ਦੂਸਰੀ ਗੱਲ ਆ, ਜਿਹੜੇ ਬਜ਼ੁਰਗ ਬੈਠੇ ਆ, ਇਹ ਉੱਧਰ ਹੈਗੇ ਆ ਡੇਰਾ ਬਾਬਾ ਨਾਨਕ ਬਜ਼ੁਰਗ, ਜਿਹੜੇ ਕਿ ਬਹੁਤ ਸ਼ਰਧਾ ਦੇ ਨਾਲ ਸ਼ਬਦ ਗਾਉਂਦੇ ਆ ਤੇ ਜੀ ਆਇਆਂ ਸੰਗਤ ਨੂੰ ਕਹਿੰਦੇ ਆ। ਤੇ ਮੈਂ ਕਹਿਣਾ ਚਾਹਾਂਗੀ, ਜਿਹੜਾ ਵੀ ਉੱਥੇ ਡੇਰਾ ਬਾਬਾ ਨਾਨਕ ਜਾਂਦਾ ਵਾ ਤੇ ਉਹ ਇਸ ਤਰ੍ਹਾਂ ਇਹਨਾਂ ਦੇ ਬਜ਼ੁਰਗਾਂ ਨੂੰ ਜਿਹੜਾ ਵਾ ਆਪਣਾ ਜੋ ਵੀ ਸਰਦਾ ਪੁੱਜਦਾ ਜ਼ਰੂਰ ਦੇ ਕੇ ਆਇਆ ਕਰਨ, ਕਿਉਂਕਿ ਇਹ ਜਿਹੜਾ ਦਾਨ
ਖੁਸ਼ੀਆਂ ਵਿਖਾਵੀਂ ਬਾਬਾ ਨਾਨਕ।
ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ। ਇਹਨਾਂ ਦੀ ਕਮਾਈ 'ਚ ਬਰਕਤ ਪਾਵੀਂ ਬਾਬਾ ਨਾਨਕ। ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ।
ਇੱਥੋਂ ਦੀ 50 ਰੁਪਏ ਫੀਸ ਲੱਗਦੀ ਹੈ ਅਤੇ ਆਧਾਰ ਕਾਰਡ ਲੱਗਦਾ ਵਾ, ਜਿਹੜਾ ਕਿ ਆਪਾਂ ਅੰਦਰ ਜਾ ਸਕਦੇ ਹਾਂ। ਅਤੇ ਇੱਥੇ ਜਿਹੜੀ ਆ ਆਪਾਂ ਸਾਰਾ ਜਿਹੜਾ ਵਾ ਆਪਣੇ ਮਨ ਨੂੰ ਸ਼ਾਂਤੀ ਦੇਣ ਵਾਲਾ, ਇੱਥੇ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਵੱਡੀਆਂ LCDਆਂ ਚੱਲਦੀਆਂ ਵਾ, ਜਿਹਦੇ ਵਿੱਚ ਕਿ ਆਪਣਾ ਜਿਹੜਾ ਕਰਤਾਰਪੁਰ ਤੋਂ ਲਾਈਵ ਜਿਹੜਾ ਇੱਥੇ ਦਿਖਦਾ ਵਾ। ਅਤੇ ਇਹਦੀਆਂ ਜਿੰਨੀਆਂ ਵੀ ਇੱਥੇ ਤਸਵੀਰਾਂ ਹੈਗੀਆਂ, ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਹੀ ਲਿੰਕ ਰੱਖਦੀਆਂ ਲਾਈਆਂ ਗਈਆਂ। ਅਤੇ ਇੱਥੇ ਬਹੁਤ ਸਾਰੀ ਸੰਗਤ ਜਿਹੜੀ ਕਿ ਜਿਨ੍ਹਾਂ ਕੋਲ ਪਾਸਪੋਰਟ ਨਹੀਂ ਹੁੰਦਾ ਜਾਂ ਸੰਗਤ ਦੇ ਨਾਲ ਜਿਹੜੇ ਕਰਤਾਰਪੁਰ ਜਾਂਦੇ ਆ, ਉਹਨਾਂ ਦੇ ਨਾਲ ਆਉਂਦੇ ਆ, ਅਤੇ ਉਹ ਇੱਥੇ ਹੀ ਜਿਹੜਾ ਸਾਰਾ ਦਿਨ ਆ ਇਹ ਜਿਹੜਾ ਵਾ ਟਰਮੀਨਲ ਆ, ਇਹ ਦੇਖ ਸਕਦੇ ਆ 50 ਰੁਪਏ ਦੇ ਵਿੱਚ। ਅਤੇ ਦੂਸਰੀ ਗੱਲ, ਜਿਹੜੇ ਬੱਚੇ ਸਰਕਾਰੀ ਸਕੂਲ ਦੇ ਬੱਚੇ, ਉਹਨਾਂ ਦੀ ਕੋਈ ਫੀਸ ਨਹੀਂ ਹੈ ਇੱਥੇ। ਉਹ ਜਿਹੜੇ ਟੀਚਰ, ਕਈ ਜਿਹੜੇ ਟੀਚਰ ਆ, ਉਹ ਬੱਚਿਆਂ ਨੂੰ ਕਰਤਾਰਪੁਰ ਦਿਖਾਉਣ ਲਈ ਜਿਹੜੇ ਕਿ ਅੱਗੇ ਤਾਂ ਨਹੀਂ ਪਰ ਟਰਮੀਨਲ ਤੱਕ ਜ਼ਰੂਰ ਲੈ ਕੇ ਜਾਂਦੇ ਆ, ਅਤੇ ਉੱਥੇ ਜਿਹੜੀਆਂ ਲਾਈਵ ਜਿਹੜਾ ਕਰਤਾਰਪੁਰ ਦਾ ਲਾਈਵ ਜਿਹੜਾ ਬੱਚਿਆਂ ਨੂੰ ਦਿਖਾ ਕੇ ਲਿਆਉਂਦੇ ਆ, ਸਿੱਖ ਧਰਮ ਦੀਆਂ ਜਿਹੜੀਆਂ ਬਹੁਤ ਸਾਰੀਆਂ ਤਸਵੀਰਾਂ ਜਿਹੜਾ ਦਿਖਾ ਕੇ ਲਿਆਉਂਦੇ ਆ। ਇਹ ਸਾਰਾ ਟਰਮੀਨਲ ਦਾ ਵਿਊ ਹੈਗਾ। ਅਤੇ ਇਹਦੇ ਵਿੱਚ ਤਾਂ ਲਾਸਟ 'ਤੇ ਮੈਂ ਇਹੋ ਕਹੂੰਗੀ ਕਿ ਪਾਸਪੋਰਟ ਦੀ ਜ਼ਰੂਰਤ ਜ਼ਰੂਰੀ ਆ, ਪਾਸਪੋਰਟ ਹੋਣਾ ਬਹੁਤ ਜ਼ਰੂਰੀ ਆ। ਉਹਦੇ ਵਾਸਤੇ ਆਧਾਰ ਕਾਰਡ, ਪਾਸਪੋਰਟ, ਇੱਕ ਫੋਟੋ, ਫੋਨ ਨੰਬਰ, ਠਾਣਾ ਜਿਹੜਾ ਵਾ, ਇਹ ਆਪਾਂ ਸਾਰਾ ਭਰ ਕੇ ਹੀ ਆਪਾਂ ਅਪੁਆਇੰਟਮੈਂਟ ਚੁੱਕ ਸਕਦੇ ਹਾਂ। ਅਤੇ ਇਨਕੁਆਇਰੀ ਜਿਹੜੀ ਆ ਕਿ ਸ਼ਾਇਦ ਸਾਡੀ ਬਾਰਡਰ ਏਰੀਏ ਦੇ ਕਾਰਨ ਜਿਹੜੀ ਆ ਆਈ ਹੀ, ਕਈਆਂ ਇਲਾਕਿਆਂ ਦੇ ਵਿੱਚ ਨਹੀਂ ਵੀ ਆਉਂਦੀ। ਅਤੇ ਇੱਥੇ ਬਹੁਤ ਸਾਰਾ ਵਿਊ ਆ। ਅਤੇ ਜੇ ਆਪਣੇ ਮਨ ਦੇ ਵਿੱਚ ਸ਼ਰਧਾ ਹੋਣੀ ਚਾਹੀਦੀ ਆ, ਅਤੇ ਮੈਂ ਚਾਹੁੰਦੀ ਹਾਂ ਵੀ ਹਰ ਕੋਈ ਜਿਹੜਾ ਵਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਆਵੇ, ਅਤੇ ਪਾਸਪੋਰਟ ਹੀ ਜ਼ਰੂਰੀ ਆ। ਅਤੇ ਜੇ ਨਹੀਂ ਪਾਸਪੋਰਟ ਹੈਗਾ ਤਾਂ ਇੱਥੋਂ ਤੱਕ ਵੀ ਜਿਹੜਾ ਵੇਖਣਾ ਸਾਡੇ ਵਾਸਤੇ ਬਹੁਤ ਹੀ ਵਧੀਆ ਅਤੇ ਇੱਕ ਭਾਗਿਆਸ਼ਾਲੀ ਆ ਵੀ ਆਪਾਂ ਇੱਥੋਂ ਤੱਕ ਜਿਹੜਾ ਬਾਬਾ ਜੀ ਦੇ ਦਰਸ਼ਨ ਦੀਦਾਰੇ ਕਰ ਸਕਦੇ ਹਾਂ। ਧੰਨਵਾਦ ਜੀ।